ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਤੁਸੀਂ ਪਿਛਲੀ ਵੀਡੀਓ ਦੇ ਵਿੱਚ ਕਹਾਣੀ ਨੂੰ, ਸਟੋਰੀ ਨੂੰ ਬਹੁਤ ਇੰਜੋਏ ਕੀਤਾ। ਉਸੇ ਹੀ ਤਰ੍ਹਾਂ ਅੱਜ ਤੁਹਾਡੇ ਲਈ ਪਿੰਡਾਂ ਦੇ ਵਿੱਚੋਂ, ਪੁਰਾਣੇ ਸਮੇਂ ਦੇ ਵਿੱਚੋਂ ਇੱਕ ਹੋਰ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਤੁਸੀਂ ਟਾਈਟਲ ਦੇ ਵਿੱਚ ਹੀ ਦੇਖ ਲਿਆ ਹੈ ਵੀ ਕਿਸ ਤਰ੍ਹਾਂ ਖਾਧੇ ਚਾਰ ਬੰਦਿਆਂ ਨੇ ਇੱਕ ਗੁੜ ਦਾ ਬਣਿਆ ਹੋਇਆ ਕੜਾਹ ਦਾ ਵੱਡਾ ਕੜਾਹਾ। ਸੋ ਇਹ ਕਹਾਣੀ ਗਿਆਨੀ ਗੁਰਦਿੱਤ ਸਿੰਘ ਜੀ ਦੇ ਪਰਿਵਾਰ ਨਾਲ ਸੰਬੰਧਿਤ ਹੈ। ਗਿਆਨੀ ਗੁਰਦਿੱਤ ਸਿੰਘ ਜੀ ਪੰਜਾਬੀ ਸਾਹਿਤਕਾਰ ਦੇ ਇੱਕ ਬਹੁਤ ਹੀ ਸੁਲਝੇ ਹੋਏ ਅਤੇ ਪ੍ਰਸਿੱਧ ਲੇਖਕ ਹੋਏ ਹਨ। ਉਹਨਾਂ ਦਾ ਜਨਮ, ਇਹ ਕਹਿ ਲਈਏ ਕਿ ਉਹਨਾਂ ਦਾ ਪਿੰਡ ਮਿੱਠੇਵਾਲ, ਜਿਹੜਾ ਕਿ ਮੌਜੂਦਾ ਸਮੇਂ ਵਿੱਚ ਮਲੇਰਕੋਟਲਾ ਜ਼ਿਲ੍ਹੇ ਵਿੱਚ ਪੰਜਾਬ ਦੇ ਵਿੱਚ ਹਾਲੇ ਵੀ ਮੌਜੂਦ ਹੈ, ਉੱਥੋਂ ਦੀ ਕਹਾਣੀ ਉਹਨਾਂ ਦੇ ਘਰ ਦੇ ਦਾਦੇ ਪੜਦਾਦਿਆਂ ਦੀ ਕਹਾਣੀ ਹੈ। ਗਿਆਨੀ ਗੁਰਦਿੱਤ ਸਿੰਘ ਜੀ ਦੀ ਕਿਤਾਬ Mera Pind ਬਹੁਤ ਹੀ ਮਕਬੂਲ ਹੋਈ ਸੀ ਕਿਤਾਬ। ਅੱਜ ਦੀ ਕਹਾਣੀ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਗਿਆਨੀ ਗੁਰਦਿੱਤ ਸਿੰਘ ਜੀ ਆਪਣੀ ਕਿਤਾਬ ਦੇ ਵਿੱਚ ਲਿਖਦੇ ਹਨ ਕਿ ਉਹਨਾਂ ਦੇ ਦਾਦੇ ਹੋਣੀ ਬਹੁਤ ਹੀ ਮਸ਼ਹੂਰ ਸਨ ਪਿੰਡ ਦੇ ਵਿੱਚ। ਗਿਆਨੀ ਜੀ ਨੇ ਦੱਸਿਆ ਕਿ ਉਹਨਾਂ ਦੇ ਦਾਦੇ ਹੋਣੀ ਚਾਰ ਸਕੇ ਭਰਾ ਸਨ, ਜਿਨ੍ਹਾਂ ਦੇ ਨਾਮ ਦਾਸ, ਰਾਮਦੱਤਾ, ਪੁੰਨੂ ਅਤੇ ਸਾਹਿਬ ਸਿੰਘ। ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਹੈ। ਉਹਨਾਂ ਨੇ ਕਿਹਾ ਕਿ ਇਹ ਚਾਰੇ ਭਰਾ ਇਕੱਠੇ ਹੀ ਖੇਤੀ ਦਾ ਕੰਮ ਕਰਦੇ ਸਨ। ਉਹਨਾਂ ਨੇ ਦੱਸਿਆ ਕਿ ਇੱਕ ਵਾਰ ਜਦੋਂ ਉਹ ਖੇਤ ਦੇ ਵਿੱਚ ਕੰਮ ਕਰ ਰਹੇ ਸਨ ਤਾਂ ਉਹਨਾਂ ਨੇ ਕਿਹਾ ਵੀ ਅੱਜ ਦੁਪਹਿਰ ਦੀ ਰੋਟੀ ਹੈ ਜਿਹੜੀ ਆਪਾਂ ਘਰੇ ਨਹੀਂ ਖਾਣੀ। ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਬਲਦਾਂ ਦੇ ਨਾਲ ਘਰੇ ਚਲਿਆ ਜਾ, ਤੇ ਉਹ ਆਪ ਨਾਲ ਦੇ ਲਾਗੇ ਪਿੰਡ ਛਾਪਾ ਪਿੰਡ ਵਿਖੇ ਆਪਣੇ ਹੀ ਇੱਕ ਆੜੀ ਮਿੱਤਰ ਦੇ ਘਰ ਵਿਆਹ ਦੇਖਣ ਚਲੇ ਗਏ। ਵਿਆਹ ਦੇ ਵਿੱਚ ਉਹਨਾਂ ਨੂੰ ਦੁਪਹਿਰ ਦੀ ਰੋਟੀ ਦਾ ਸੱਦਾ ਆਇਆ ਹੋਇਆ ਸੀ। ਜਦੋਂ ਉਹ ਵਿਆਹ ਵਾਲੇ ਘਰੇ ਗਏ ਤਾਂ ਉੱਥੇ ਬਹੁਤ ਸਾਰੇ ਰਿਸ਼ਤੇਦਾਰ, ਸਾਕ ਸੰਬੰਧੀ ਆਏ ਹੋਏ ਸਨ, ਜਿਨ੍ਹਾਂ ਨੂੰ ਕਿ ਵਿਆਹ ਦੇ ਵਿੱਚ ਸੱਦਾ ਦਿੱਤਾ ਗਿਆ ਸੀ। ਉਸੇ ਹੀ ਤਰ੍ਹਾਂ ਗਿਆਨੀ ਗੁਰਦਿੱਤ ਸਿੰਘ ਜੀ ਲਿਖਦੇ ਹਨ ਕਿ ਉਹਨਾਂ ਦੇ ਦਾਦੇ ਹੁਣੀ ਵੀ ਉਸ ਵਿਆਹ ਦੇ ਵਿੱਚ ਉਸ ਪਿੰਡ ਚਲੇ ਗਏ। ਉੱਥੇ ਘਰ ਵਾਲਿਆਂ ਨੇ ਕਿਹਾ ਕਿ ਰਿਸ਼ਤੇਦਾਰ ਤਾਂ ਹਜੇ ਵਿਹਾਰ ਕਰ ਰਹੇ ਹਨ, ਆਪਾਂ ਪਹਿਲਾਂ ਜਿਹੜੇ ਆਪਣੇ ਸਰੀਕੇ ਦੇ ਲੋਕ ਹਨ ਉਹਨਾਂ ਨੂੰ ਰੋਟੀ ਖਵਾ ਦਈਏ। ਤਾਂ ਉਹਨਾਂ ਨੇ ਕਿਹਾ ਕਿ ਮੇਰੇ ਦਾਦੇ ਹੁਣੀ ਚਾਰੇ ਜਾਣੇ ਇੱਕ ਲਾਈਨ ਦੇ ਵਿੱਚ ਦੁਪਹਿਰ ਦੀ ਰੋਟੀ ਖਾਣ ਬੈਠ ਗਏ। ਉਹਨਾਂ ਨੇ ਦੱਸਿਆ ਕਿ ਜਦੋਂ ਵਿਆਹ ਵਾਲਿਆਂ ਨੇ ਆਪਣੇ ਘਰ ਦੇ ਵਿੱਚ ਗੁੜ ਦਾ ਪ੍ਰਸਾਦ, ਜਾਂ ਇਹ ਕਹਿ ਲਈਏ ਕਿ ਗੁੜ ਦੇ ਕੜਾਹ ਦਾ ਇੱਕ ਬਹੁਤ ਹੀ ਵੱਡਾ ਕੜਾਹਾ ਬਣਾਇਆ ਹੋਇਆ ਸੀ। ਜਦੋਂ ਮੇਰੇ ਦਾਦੇ ਹੁਣੀ ਰੋਟੀ ਖਾਣ ਬੈਠੇ ਤਾਂ ਗਿਆਨੀ ਜੀ ਲਿਖਦੇ ਹਨ ਕਿ ਉਹ ਚਾਰੇ ਹੀ ਜਾਣੇ ਇੱਕ ਵੱਡਾ ਗੁੜ ਦੇ ਕੜਾਹ ਦਾ ਕੜਾਹਾ ਇਕੱਲੇ ਹੀ ਖਾ ਗਏ, ਕਿਉਂਕਿ ਉਹਨਾਂ ਦੇ ਕੱਦ ਕਾਠ ਪੱਖੋਂ, ਸਰੀਰਕ ਦਿੱਖ ਪੱਖੋਂ ਪੂਰੇ ਹੀ ਬਹੁਤ ਉੱਚੇ ਲੰਬੇ ਕੱਦ ਦੇ ਦੱਸੇ ਹਨ।
ਤੁਸੀਂ ਦੇਖ ਸਕਦੇ ਹੋ ਕਿ ਚਾਰ ਜਾਣੇ ਇੱਕ ਵੱਡਾ ਕੜਾਹਾ ਦੇਸੀ ਘਿਓ ਦੇ ਨਾਲ ਬਣੇ ਹੋਏ ਗੁੜ ਦੇ ਪ੍ਰਸਾਦ, ਜਾਂ ਇਹ ਕਹਿ ਲਈਏ ਕਿ ਗੁੜ ਦੇ ਕੜਾਹ ਦਾ ਖਾ ਗਏ। ਤਾਂ ਜਿਹੜੇ ਵਰਤਾਵੇ ਸਨ, ਉਹਨਾਂ ਨੇ ਦੇਖਿਆ ਵੀ ਕਿਤੇ ਇਹ ਭਾਂਡਿਆਂ ਦੇ ਵਿੱਚ ਤਾਂ ਨਹੀਂ ਲੁਕੋ ਰਹੇ। ਤਾਂ ਵਰਤਾਵਿਆਂ ਨੇ ਦੱਸਿਆ ਵੀ ਜੇ ਕਿਤੇ ਗੁੜ ਦਾ ਇੱਕ ਹੋਰ ਕੜਾਹਾ ਇਹਦੇ ਨਾਲ ਬਣਿਆ ਹੁੰਦਾ ਤਾਂ ਇਹ ਉਹਦੇ ਚੋਂ ਵੀ ਅੱਧਾ ਪਚੱਧਾ ਖਾ ਜਾਂਦੇ। ਸੋ ਇਹ ਕਹਾਣੀ ਸੀ ਉਸ ਸਮੇਂ ਦੀ, ਜਦੋਂ ਕਿ ਪੰਜਾਬ ਦੇ ਵਿੱਚ ਹੱਥੀਂ ਖੇਤੀ ਕੀਤੀ ਜਾਂਦੀ, ਬੈਲਾਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਉਦੋਂ ਦੇ ਸਮੇਂ ਦੇ ਵਿੱਚ ਖੇਤੀਬਾੜੀ ਜਾਂ ਮਜ਼ਦੂਰੀ, ਜਾਂ ਇਹ ਕਹਿ ਲਈਏ ਕਿ ਕੰਮਕਾਰ ਹੀ ਇੰਨੇ ਔਖੇ ਸਨ ਕਿ ਵੱਡਾ ਇਹ ਕਹਿ ਲਈਏ ਕਿ ਦੇਸੀ ਘਿਓ ਜਾਂ ਕੋਈ ਵੀ ਖਾਣ ਵਾਲੀ ਚੀਜ਼ ਥੋੜ੍ਹੀ ਪੈ ਜਾਂਦੀ ਸੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇ ਕਿਤੇ ਆਪਾਂ ਦੇਸੀ ਘਿਓ ਦਾ ਇੱਕ ਚਮਚਾ ਖਾ ਲਈਏ ਨਾ, ਤਾਂ ਆਪਣਾ ਇਹ ਕਹਿ ਲਈਏ ਬੀਪੀ ਵੱਧ ਜਾਂਦਾ ਹੈ ਜਾਂ ਫਿਰ ਆਪਣੇ ਹਾਰਟ ਦੀ ਪੋਜੀਸ਼ਨ ਆ ਜਿਹੜੀ ਉਹ ਤੇਜ਼ ਹੋ ਜਾਂਦੀ ਹੈਗੀ। ਸੋ ਕਹਾਣੀ ਕਿਸ ਤਰ੍ਹਾਂ ਲੱਗੀ, ਵੀਡੀਓ ਕਿਸ ਤਰ੍ਹਾਂ ਲੱਗੀ, ਆਉਣ ਵਾਲੀਆਂ ਵੀਡੀਓ ਦੇਖਣ ਦੇ ਲਈ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਆ ਕਰੋ। ਧੰਨਵਾਦ ਜੀ।